ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਅੱਜ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ ਜੀ, ਜੋ ਕਿ ਬਹੁਤ ਹੀ ਜ਼ਿਆਦਾ ਮੰਦਭਾਗੀ ਖਬਰ ਆ, ਹੈ ਨਾ, ਕਿ ਆਪਣੇ ਭਾਰਤ ਲਈ, ਹੈ ਨਾ, ਤੇ ਹਿੰਦੁਸਤਾਨ ਲਈ ਤੇ ਪਾਕਿਸਤਾਨ ਲਈ ਬਹੁਤ ਹੀ ਮਾੜੇ ਜੋ ਚੱਲ ਰਹੀ ਹੈ ਜੰਗ, ਹੈ ਨਾ। ਦੋਨਾਂ ਦੇਸ਼ਾਂ ਵਿੱਚ ਦੋਨਾਂ ਹੀ ਸਕੇ ਭਰਾ ਹੀ ਆ, ਹੈ ਨਾ। ਇਹਨਾਂ ਵਾਸਤੇ, ਦੋਨਾਂ ਦੇਸ਼ਾਂ ਵਾਸਤੇ, ਦੋਨਾਂ ਦੇਸ਼ਾਂ ਵਿੱਚ ਵਸਦੇ ਲੋਕਾਂ ਵਾਸਤੇ ਇਹ ਬਹੁਤ ਹੀ ਮਾੜਾ ਅਸਰ ਪੈਣ ਵਾਲਾ ਇਸ ਜੰਗ ਦਾ, ਹੈ ਨਾ। ਇਸ ਵਿੱਚ ਬਹੁਤ ਹੀ ਜ਼ਿਆਦਾ ਜਿਹੜੇ ਬੇਗੁਨਾਹ ਵਾ, ਉਹ ਇਸ ਜੰਗ ਦੇ ਵਿੱਚ ਮਾਰੇ ਜਾਣਗੇ, ਕਈ ਬਹੁਤ ਜ਼ਿਆਦਾ ਜ਼ਖਮੀ ਹੋਣਗੇ, ਹੈ ਨਾ। ਆਪਾਂ ਸਾਰਿਆਂ ਨੂੰ ਹੀ ਪਤਾ ਹੀ ਆ ਕਿ ਜੰਗ ਨਾਮ ਤੋਂ ਹੀ ਡਰ ਲੱਗਦਾ ਵਾ ਵੀ ਜੰਗ ਲੱਗ ਗਈ, ਹੈ ਨਾ। ਇਹ ਨਾਮ ਤੋਂ ਹੀ ਬਹੁਤ ਜ਼ਿਆਦਾ ਡਰ ਲੱਗਦਾ, ਪਰ ਜਿਹੜੇ ਇਸ ਚੀਜ਼ ਦੇ ਵਿੱਚ ਮਾਰੇ ਜਾਣਗੇ, ਜ਼ਖਮੀ ਹੋਣਗੇ, ਕਿੰਨੇ ਹਜ਼ਾਰ, ਹੈ ਨਾ, ਮਾਵਾਂ ਦੇ ਪੁੱਤ ਹੋਣਗੇ, ਘਰ ਵਾਲੇ ਹੋਣਗੇ, ਹੈ ਨਾ, ਬੱਚਿਆਂ ਦੇ ਪਿਓ ਹੋਣਗੇ, ਤੇ ਇਹ ਚੀਜ਼ ਤੋਂ ਸੋਚ ਕੇ ਵੀ ਡਰ ਲੱਗਦਾ। ਪਰ ਇਹ ਚੀਜ਼ ਹੁਣ ਆਪਣੇ ਚੱਲ ਲੱਗ ਗਈ ਹੈ, ਹੈ ਨਾ, ਜੰਗ ਲੱਗ ਗਈ ਹੈ। ਆਪਾਂ ਸਾਰਿਆਂ ਨੂੰ ਹੀ ਪਤਾ ਹੀ ਹੈ ਕਿ ਪਹਿਲ ਪਾਕਿਸਤਾਨ ਨੇ ਕੀਤੀ ਸੀਗੀ, ਹੈ ਨਾ, ਤੇ ਜੰਮੂ ਕਸ਼ਮੀਰ ਵਿੱਚ ਟੂਰਿਸਟ ਜਿਹੜੇ ਘੁੰਮਣ ਗਏ ਵੇ ਸੀਗੇ, ਉਹਨਾਂ ਨੂੰ ਪਾਕਿਸਤਾਨ ਵਾਲਿਆਂ ਨੇ, ਹੈ ਨਾ, ਚੁਣ ਚੁਣ ਕੇ, ਉਹਨਾਂ ਦੇ ਧਰਮ ਪੁੱਛ ਪੁੱਛ ਕੇ ਉਹਨਾਂ ਨੂੰ ਮਾਰਿਆ ਵਾ, ਹੈ ਨਾ। ਤੇ ਫਿਰ ਉਸ ਤੋਂ ਬਾਅਦ ਹੁਣ ਭਾਰਤ ਨੇ ਆਪਣਾ ਬਦਲਾ ਲੈ ਲਿਆ, ਉਹਨਾਂ ਉੱਤੇ ਅਟੈਕ ਕੀਤਾ ਰਾਤ 7 ਮਈ ਨੂੰ, ਹੈ ਨਾ, ਅਟੈਕ ਕੀਤਾ ਗਿਆ। ਤੇ ਆਪਾਂ ਤੁਹਾਨੂੰ ਦੱਸ ਦਈਏ ਵੀ ਜਿਹੜਾ ਇਹ ਟਾਈਮ ਆ, ਇਹ ਬਹੁਤ ਹੀ ਜ਼ਿਆਦਾ ਮਾੜਾ ਵਾ, ਹੈ ਨਾ। ਬਹੁਤ ਜ਼ਿਆਦਾ ਲੋਕ ਖੁਸ਼ ਹੋ ਰਹੇ ਆ, ਪਰ ਇਹ ਖੁਸ਼ੀ ਵਾਲੀ ਗੱਲ ਨਹੀਂ ਹੈਗੀ। ਹਾਲਾਂਕਿ ਹੁਣ ਆਪਣੇ ਅੱਗੇ ਵੀਡੀਓ ਬਹੁਤ ਸਾਰੀਆਂ ਆ ਰਹੀਆਂ ਵਾ ਵੀ ਕਿਵੇਂ ਪਾਕਿਸਤਾਨ ਵਾਲੇ ਬੱਚੇ ਆ ਜਿਹੜੇ, ਹੈ ਨਾ, ਉਹ ਰੋਂਦੇ ਕੁਰਲਾਉਂਦੇ ਨਜ਼ਰ ਆ ਰਹੇ ਆ, ਬਹੁਤ ਤਰਸ ਵੀ ਆ ਰਿਹਾ ਉਹਨਾਂ ਤੇ। ਪਰ ਇਹ ਸਭ ਕੁਛ ਕਿਹਦੇ ਕਰਕੇ ਹੋ ਰਿਹਾ ਹੈ? ਸਭ ਕੁਛ ਗੰਦੀਆਂ ਸਰਕਾਰਾਂ ਦਾ ਕਰਕੇ ਹੀ ਹੋ ਰਿਹਾ ਵਾ ਇਹ, ਹੈ ਨਾ। ਉਸ ਵਿੱਚ ਬਹੁਤ ਹੀ ਜ਼ਿਆਦਾ ਬੇਗੁਨਾਹ ਲੋਕ ਮਾਰੇ ਜਾਣਗੇ, ਹੈ ਨਾ, ਬਹੁਤ ਹੀ ਬੇਗੁਨਾਹ ਬੱਚੇ ਜਿਨ੍ਹਾਂ ਨੇ ਅਜੇ ਦੁਨੀਆ ਵੀ ਨਹੀਂ ਦੇਖੀ ਹੋਣੀ, ਹੈ ਨਾ, ਜਾਂ ਜਿਹੜੇ ਛੋਟੇ ਛੋਟੇ ਹੋਣਗੇ ਹਲੇ, ਉਹਨਾਂ ਦਾ ਕੀ ਕਸੂਰ ਹੋਣਾ, ਹੈ ਨਾ। ਕਿਵੇਂ ਛੋਟੇ ਛੋਟੇ ਬੱਚੇ ਵਿਲਕ ਰਹੇ ਆ, ਹੈ ਨਾ। ਕੋਈ ਹੁਣ ਹਿੰਦੁਸਤਾਨ ਨੇ ਪਾਕਿਸਤਾਨ ਦਾ ਪਾਣੀ ਬੰਦ ਕਰ ਦਿੱਤਾ ਤੇ ਵੇਖੋ, ਜਿਨ੍ਹਾਂ ਦੀ ਗਲਤੀ ਆ, ਹੈ ਨਾ, ਉਹਨਾਂ ਨੂੰ ਤਾਂ ਸਜ਼ਾ ਮਿਲਣੀ ਹੀ ਮਿਲਣੀ ਹੈ। ਨਾਲ ਜਿਹੜੇ ਉੱਥੇ ਬੇਕਸੂਰ ਆ, ਜਿਨ੍ਹਾਂ ਨੂੰ ਇਸ ਚੀਜ਼ ਬਾਰੇ ਪਤਾ ਹੀ ਨਹੀਂ ਗਾ ਨਾ, ਉਹ ਬੇਕਸੂਰ ਮਾਰੇ ਜਾ ਰਹੇ ਆ। ਦੁੱਖ ਵਾਲੀ ਬਹੁਤ ਗੱਲ ਆ ਇਹ, ਹੈ ਨਾ, ਕਿਉਂਕਿ ਸਾਰੇ ਅਰਦਾਸ ਕਰੋ ਕਿ ਇਹ ਜੰਗ ਇੱਥੇ ਹੀ ਖਤਮ ਹੋ ਜਾਵੇ, ਕਿਉਂਕਿ ਜੇ ਇਹ ਜੰਗ ਅੱਗੇ ਤੱਕ ਵਧੀ ਗਈ ਤਾਂ ਬਹੁਤ ਸਾਰੇ, ਮਤਲਬ ਕਿ ਆਪਣੇ ਹਿੰਦੁਸਤਾਨ ਵਿੱਚ, ਪੰਜਾਬ, ਜੋ ਵੀ ਆਪਣੇ, ਹੈ ਨਾ, ਸਟੇਟਾਂ ਵਾ, ਬਹੁਤ ਸਾਰਾ ਨੁਕਸਾਨ ਹੋਊਗਾ। ਨੁਕਸਾਨ ਹੋ ਵੀ ਰਿਹਾ ਵਾ, ਏਅਰਪੋਰਟ ਵੀ ਬੰਦ ਕਰ ਦਿੱਤੇ ਆ। ਜਿਹੜੇ ਲੋਕਾਂ ਨੇ ਬਾਹਰ ਜਾਣਾ ਸੀ, ਹੈ ਨਾ, ਬਹੁਤ ਮੁਸ਼ਕਿਲ ਆ ਰਹੀ ਹੈ ਉਹਨਾਂ ਨੂੰ।
ਸਕੂਲ ਬੰਦ ਕਰ ਦਿੱਤੇ ਗਏ ਆ। ਤੇ ਜੇ ਆਪਣੇ ਭਾਰਤ ਨੇ ਅਟੈਕ ਕੀਤਾ ਤੇ ਉੱਤੋਂ ਪਾਕਿਸਤਾਨ ਨੇ ਵੀ ਅਟੈਕ ਕੀਤਾ। ਤੇ ਜਿਹੜੇ ਤਿੰਨ ਗ੍ਰੰਥੀ ਸੀ, ਹੈ ਨਾ, ਉਹਨਾਂ ਨੇ ਪੂੰਛ ਸ਼ਹਿਰ ਦੇ ਵਿੱਚ ਉਹਨਾਂ ਨੇ ਅਟੈਕ ਕੀਤਾ ਵਾ ਤੇ ਤਿੰਨ ਗ੍ਰੰਥੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ 10 ਜਿਹੜੇ ਸੀਗੇ ਉੱਥੇ ਗੁਰੂ ਘਰ ਦੇ ਵਿੱਚ ਸ਼ਾਮਿਲ ਸੀ ਵਿਅਕਤੀ, ਹੈ ਨਾ, ਉਹ 10 ਜਾਣੇ ਜ਼ਖਮੀ ਹੋ ਗਏ ਆ, ਤਿੰਨ ਗ੍ਰੰਥੀਆਂ ਦੀ ਉੱਥੇ ਮੌਤ ਹੋ ਗਈ ਆ, ਹੈ ਨਾ, ਜੋ ਕਿ ਉਹਨਾਂ ਨੇ ਪਾਕਿਸਤਾਨ ਵਾਲਿਆਂ ਨੇ ਗੁਰੂ ਘਰ ਉੱਤੇ ਹਮਲਾ ਕੀਤਾ ਸੀਗਾ, ਹੈ ਨਾ। ਤੇ ਦੇਖੋ, ਜੇ ਹੁਣ ਇੱਕ ਹਮਲਾ ਕਰੂ, ਦੂਜਾ ਵੀ ਕਰੂਗਾ, ਫਿਰ ਇਹ ਲੜਾਈ ਅੱਗੇ ਦੇ ਅੱਗੇ ਵਧੀ ਹੋਈ ਜਾਣੀ ਹੈ, ਹੈ ਨਾ। ਤੇ ਸਾਰੇ ਜਾਣੇ ਪਰਮਾਤਮਾ ਅੱਗੇ ਇਹ ਦੁਆ ਕਰੋ ਵੀ ਇਹ ਜਿਹੜੀ ਜੰਗ ਆ, ਇਹ ਲੜਾਈ ਆ, ਇੱਥੇ ਹੀ ਖਤਮ ਹੋ ਜਾਵੇ, ਅੱਗੇ ਨਾ ਵਧੇ, ਕਿਉਂਕਿ ਜੇ ਇਹ ਅੱਗੇ ਵਧੀ ਤੇ ਬਹੁਤ ਸਾਰਾ ਨੁਕਸਾਨ ਹੋਊਗਾ, ਹੈ ਨਾ। ਆਪਾਂ ਸਾਰਿਆਂ ਨੂੰ ਹੀ ਪਤਾ ਹੀ ਆ ਕਿ ਫੌਜੀ, ਆਪਾਂ ਆਪਣੇ ਘਰਾਂ ਵਿੱਚ ਬੈਠੇ ਹਾਂ, ਹੈ ਨਾ, ਵੀਡੀਓ ਸਾਹਮਣੇ ਆ ਰਹੀ ਆ, ਆਪਾਂ ਖੁਸ਼ ਹੋ ਰਹੇ ਹਾਂ, ਜੰਗ ਲੱਗ ਗਈ, ਜੰਗ ਲੱਗ ਗਈ। ਪਰ ਜਿਹੜੇ ਮਾਵਾਂ ਦੇ ਪੁੱਤ ਉੱਥੇ ਬਾਰਡਰਾਂ ਤੇ ਖੜ੍ਹੇ ਆ, ਫੌਜੀ ਵੀਰ, ਹੈ ਨਾ, ਤੇ ਜਿਹੜੇ ਘਰ ਵਾਲੀਆਂ ਦੇ ਘਰ ਵਾਲੇ ਉੱਥੇ ਖੜ੍ਹੇ ਆ, ਹੈ ਨਾ, ਤੇ ਜਵਾਕਾਂ ਦੇ ਪਿਓ ਉੱਥੇ ਖੜ੍ਹੇ ਆ, ਤੇ ਉਹਨਾਂ ਦੇ ਦਿਲ 24 ਘੰਟੇ ਉਹਨਾਂ ਦਾ ਦਿਲ ਐਂ ਧੜਕਦਾ ਹੋਣਾ ਵੀ ਹਾਏ ਹੁਣ ਵੀ ਸੁੱਖ ਹੋਵੇ, ਹੁਣ ਵੀ ਸੁੱਖ ਹੋਵੇ, ਸਾਡੇ ਬੱਚੇ ਦਾ, ਮੇਰੇ ਘਰ ਵਾਲੇ ਦਾ, ਸਾਡੇ ਪਿਓ ਦਾ ਫੋਨ ਹੁਣ ਵੀ ਆਵੇ ਵੀ ਠੀਕ ਆ, ਸਹੀ ਆ, ਤੰਦਰੁਸਤ ਆ, ਹੈ ਨਾ। ਸਾਰੇ ਜਾਣੇ ਅਰਦਾਸ ਕਰੋ ਇਹ ਵੀ ਪਰਮਾਤਮਾ ਜਿਹੜਾ ਔਖਾ ਟਾਈਮ ਇਹ ਆਇਆ ਵਾ, ਹੈ ਨਾ, ਤੇ ਬਸ ਸ਼ਾਂਤੀ ਨਾਲ ਇਹ ਨਿਕਲ ਜਾਵੇ, ਕਿਉਂਕਿ ਜੇ ਇਹ ਜੰਗ ਵਧੀ ਗਈ ਤਾਂ ਬਹੁਤ ਸਾਰਾ ਨੁਕਸਾਨ ਹੋਊਗਾ। ਇਹ ਖੁਸ਼ੀ ਵਾਲੀ ਗੱਲ ਕੋਈ ਨਹੀਂ ਗੀ। ਬਹੁਤ ਸਾਰੇ ਲੋਕ ਸਟੇਟਸ ਪਾ ਰਹੇ ਆ, ਵੀਡੀਓਜ਼ ਪਾ ਰਹੇ ਆ, ਖੁਸ਼ ਹੋ ਹੋ ਕੇ ਪਾ ਰਹੇ ਆ। ਸੋ ਬਹੁਤ ਹੀ ਮੰਦਭਾਗੀ ਹੋਈ ਖਬਰ ਆ ਆਪਣੇ ਪਾਕਿਸਤਾਨ ਤੇ ਹਿੰਦੁਸਤਾਨ ਵਾਸਤੇ, ਹੈ ਨਾ। ਬਹੁਤ ਛੋਟੇ ਛੋਟੇ ਬੱਚੇ ਆ ਜੋ ਕਿ ਨਹੀਂ ਰੋਂਦੇ ਵੇਲੇ ਕਦੇ ਦੇਖੇ ਜਾ ਰਹੇ, ਹੈ ਨਾ, ਭੁੱਖੇ ਨਹੀਂ ਦੇਖੇ ਜਾ ਰਹੇ ਆਪਣੇ ਤੋਂ, ਕਿਉਂਕਿ ਕਹਿੰਦੇ ਹੁੰਦੇ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਸਾਰੇ ਲੋਕ ਇੱਕੋ ਜਿਹੇ ਵੀ ਨਹੀਂ ਹੁੰਦੇ ਗੇ। ਠੀਕ ਹੈ ਜੀ, ਅੱਜ ਆਪਾਂ ਇਹ ਨਹੀਂ ਕਹਿ ਰਹੇ ਜਾਂ ਹਿੰਦੁਸਤਾਨ ਹੀ ਸਹੀ ਹੈ ਜਾਂ ਪਾਕਿਸਤਾਨ ਹੀ ਸਹੀ ਹੈ, ਹੈ ਨਾ, ਕਿਉਂਕਿ ਕੁਛ ਵਿੱਚ ਹੁੰਦੇ ਆ ਜੋ ਕਿ ਲਾਗ ਡਾਟ ਵਾਲੇ, ਹੈ ਨਾ, ਜੋ ਕਿ ਅੱਤਵਾਦ ਫੈਲਾਉਣ ਵਾਲੇ, ਪਰ ਉਹਨਾਂ ਦੀ ਸਜ਼ਾ ਪੂਰੇ, ਮਤਲਬ ਕਿ ਸਾਰੇ ਵਰਲਡ ਨੂੰ ਮਿਲਦੀ ਹੈਗੀ, ਹੈ ਨਾ। ਜਿਵੇਂ ਹੁਣ ਵਿੱਚ ਪਾਕਿਸਤਾਨ ਵਾਲਿਆਂ ਨੇ ਹਮਲਾ ਕੀਤਾ ਹਿੰਦੁਸਤਾਨ ਵਾਲਿਆਂ 'ਤੇ ਕੀਤਾ ਹਮਲਾ, ਕੁਛ ਕੁ ਨਹੀਂ ਸੀਗਾ, ਚਾਲ ਕਿਸੇ ਕੁਛ ਕੁ ਦੀ ਸੀਗੀ, ਪਰ ਉਸ ਵਿੱਚ ਕਿੰਨੇ ਆਪਣੇ ਹਿੰਦੁਸਤਾਨੀ, ਹੈ ਨਾ, ਬੇਗੁਨਾਹ ਮਾਰੇ ਗਏ ਸੀ, ਹੈ ਨਾ, ਕਿਵੇਂ ਉਹਨਾਂ ਨੇ। ਤੇ ਹੁਣ ਵੇਖੋ, ਹੁਣ ਇਹਨਾਂ ਨੇ ਆਪਣਾ ਬਦਲਾ ਲੈ ਲਿਆ। ਚਲੋ, ਬਦਲਾ ਲੈਣਾ ਵੀ ਚਾਹੀਦਾ ਸੀਗਾ, ਹੈ ਨਾ, ਕਿਉਂਕਿ ਨਹੀਂ ਤਾਂ ਉਹਨਾਂ ਨੇ ਹਾਵੀ ਹੋ ਜਾਣਾ ਸੀਗਾ ਵੀ ਹਾਂ, ਅਸੀਂ ਇੱਦਾਂ ਕਰਤਾ ਵੀ ਇਹਨਾਂ ਨੇ ਵੀ ਕੁਛ ਨਹੀਂ ਕਿਹਾ ਗਾ, ਹੈ ਨਾ। ਤੇ ਸੋ ਇਹਨਾਂ ਨੇ ਆਪਣਾ ਬਦਲਾ ਲੈ ਲਿਆ ਤੇ ਇਹਨਾਂ ਨੇ ਆਪਣੇ ਜਿਹੜਾ ਸੀਗਾ ਜੰਗ ਦਾ ਨਾਮ ਵੀ ਇਹਨਾਂ ਨੇ ਸਿੰਦੂਰ ਹੀ ਰੱਖਿਆ ਸੀ, ਕਿਉਂਕਿ ਹਿੰਦੂ ਧਰਮ ਦੇ ਵਿੱਚ ਭੈਣਾਂ ਜਿਹੜੀ ਸਿੰਦੂਰ ਭਰਦੀਆਂ ਵਾ, ਕਿਉਂ ਇਹਨਾਂ ਨੇ, ਪਾਕਿਸਤਾਨੀਆਂ ਨੇ ਭੈਣਾਂ ਦੇ ਸੁਹਾਗ ਮਿਟਾਏ ਸੀਗੇ, ਹੈ ਨਾ, ਘਰ ਵਾਲਿਆਂ ਨੂੰ ਚੁਣ ਚੁਣ ਕੇ ਮਾਰਿਆ ਸੀ। ਸੋ ਇਸ ਜੰਗ ਦਾ ਨਾਮ ਵੀ ਸਿੰਦੂਰ ਹੀ ਰੱਖਿਆ ਗਿਆ ਸੀਗਾ, ਹੈ ਨਾ। ਤੇ ਸੋ ਸਾਰੇ ਜਣੇ ਅਰਦਾਸ ਕਰੋ ਵਾਹਿਗੁਰੂ ਅੱਗੇ ਵੀ ਇਹ ਜੰਗ ਇੱਥੇ ਹੀ ਮੁੱਕ ਜੇ, ਹੈ ਨਾ, ਵੀ ਸ਼ਾਂਤ ਹੋ ਜਾਏ, ਕਿਉਂਕਿ ਇਸ ਵਿੱਚ ਬਹੁਤ ਹੀ ਆਪਣੇ ਵੀ ਹਿੰਦੁਸਤਾਨ ਦੇ ਬਹੁਤ ਹੀ ਬੇਗੁਨਾਹ ਵੀ ਮਾਰੇ ਜਾਣਗੇ। ਇਹ ਕੋਈ ਪਤਾ ਨਹੀਂ ਹੁੰਦਾ ਕਿ ਅਗਲਾ ਨੰਬਰ ਇੱਥੇ ਵੀ ਆਪਣਾ ਹੀ ਹੋਵੇ ਜਾਂ ਅਗਲਾ ਨੰਬਰ ਇੱਥੇ ਮੇਰਾ ਹੀ ਵੀ ਹੋਵੇ। ਹੁਣ ਇਸ ਟਾਈਮ ਕੋਈ ਕਿਸੇ ਦਾ ਪਤਾ ਨਹੀਂ ਹੁੰਦਾ ਹੈਗਾ, ਹੈ ਨਾ। ਸਾਰੇ ਜਣੇ ਅਰਦਾਸ ਕਰੋ, ਸੱਚੇ ਮਨ ਨਾਲ ਦਿਲ ਤੋਂ ਅਰਦਾਸ ਕਰੋ ਵੀ ਇਹ ਜੰਗ ਇੱਥੇ ਹੀ ਖਤਮ ਹੋ ਜਾਵੇ, ਹੈ ਨਾ, ਕਿਉਂਕਿ ਇਹ ਬਹੁਤ ਹੀ ਮਾੜਾ ਟਾਈਮ ਚੱਲ ਰਿਹਾ। ਇਹ ਆਉਣਾ ਹੀ ਸੀਗਾ ਮਾੜਾ ਟਾਈਮ ਤੇ ਚੱਲ ਵੀ ਰਿਹਾ ਵਾ, ਪਰ ਵਾਹਿਗੁਰੂ ਮਿਹਰ ਕਰੇ, ਇਹ ਜਿਹੜਾ ਔਖਾ ਟਾਈਮ ਆਇਆ, ਇਹ ਸ਼ਾਂਤੀ ਨਾਲ ਹੀ, ਜ਼ਿਆਦਾ ਨੁਕਸਾਨ ਨਾ ਹੋਵੇ, ਕੋਈ ਵੀ ਆਪਣੇ ਘਰਾਂ ਤੋਂ ਬੇਘਰ ਨਾ ਹੋਵੇ, ਹੈ ਨਾ। ਮਾਵਾਂ ਦੇ ਪੁੱਤ ਵਧੀਆ ਸਹੀ ਸਲਾਮਤ ਜੋ ਕਿ ਜੰਗ ਤੇ ਗਏ ਆ, ਸਹੀ ਸਲਾਮਤ ਮਾਵਾਂ ਦੇ ਪੁੱਤ, ਹੈ ਨਾ, ਤੇ ਘਰੇ ਮੁੜਨ। ਬੱਚਿਆਂ ਦੇ, ਛੋਟੇ ਛੋਟੇ ਬੱਚਿਆਂ ਦੇ ਪਿਓ, ਹੈ ਨਾ, ਜੋ ਕਿ ਛੁੱਟੀ ਲਈ ਆਏ ਸੀ, ਫੌਜੀ ਵੀਰ ਛੁੱਟੀ ਲਈ ਘਰ ਆਏ ਸੀ, ਪਰ ਉਹਨਾਂ ਨੂੰ ਜੰਗ ਤੇ ਇੱਕਦਮ ਜਾਣਾ ਪੈ ਗਿਆ। ਛੁੱਟੀ ਉਹਨਾਂ ਨੂੰ ਕੈਂਸਲ ਕਰਕੇ, ਛੁੱਟੀ ਅੱਧ ਵਿਚਾਲੇ ਛੱਡ ਕੇ ਹੀ ਉਹਨਾਂ ਨੂੰ ਜਾਣਾ ਪਿਆ ਵਾ। ਸੋ ਬਹੁਤ ਹੀ ਜ਼ਿਆਦਾ ਇਹ ਡਰ ਵਾਲੀ ਗੱਲ ਆ, ਖਤਰੇ ਵਾਲੀ ਗੱਲ ਆ। ਸਾਰੇ ਜਾਣੇ ਆਪਣੇ ਘਰੋਂ ਘਰੀ ਬੈਠੋ, ਹੈ ਨਾ, ਤੇ ਅਰਦਾਸ ਕਰੋ ਵਾਹਿਗੁਰੂ ਅੱਗੇ ਕਿ ਜੇ ਔਖਾ ਟਾਈਮ ਪਰਮਾਤਮਾ ਤੂੰ ਲੈ ਕੇ ਆਂਦਾ ਤੇ ਤੂੰ ਹੀ ਇਸ ਨੂੰ ਵੀ ਸ਼ਾਂਤ ਕਰਨਾ, ਹੈ ਨਾ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ।